ShivSenaLion ਦੇ ਯੁਵਾ ਰਾਸ਼ਟਰੀ ਅਧਿਅਕਸ਼ ਸੁਨੀਲ ਕੁਮਾਰ ਬੰਟੀ ਨੂੰ ਜਾਨੋਂ ਮਾਰਨ ਦੀ ਮਿਲੀ ਧਮਕੀ। ਧਮਕੀ ਵਿੱਚ ਕਿਹਾ ਗਿਆ ਹੈ, ਜਿਵੇਂ ਆਰਐਸਐਸ ਨੇਤਾ ਨਵੀਨ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਸੀ, ਉਵੇਂ ਹੀ ਤੀਜਾ ਨੰਬਰ ਤੁਹਾਡੇ ਰਾਸ਼ਟਰੀ ਪ੍ਰਧਾਨ ਅਮਿਤ ਅਰੋੜਾ ਦਾ ਹੈ ਅਤੇ ਚੌਥਾ ਨੰਬਰ ਬੰਟੀ ਤੇਰਾ ਹੈ। ਇਹਨਾਂ ਨੂੰ ਧਮਕੀ ਭਰੇ ਲੈਟਰ ਵੀ ਭੇਜੇ ਗਏ ਹਨ। ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹੈਲੋ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਠੀਕ ਆ ਜੀ, ਕੌਣ ਬੋਲ ਰਹੇ?
ਮੈਂ ਬੋਲਦਾ ਜੀ ਬਹਾਦਰ ਸਿੰਘ।
ਦੱਸੋ ਜੀ ਹੁਕਮ।
ਉਹ ਤੁਹਾਡੇ ਭਾਜੀ ਕਿੱਥੇ ਨੇ ਸ਼ੇਰ ਸਾਹਿਬ? ਫੋਨ ਫਾਨ ਚੱਕਣੇ ਗਏ ਸਾਡਾ ਕਿਤੇ ਬੰਟੀ ਜੀ।
ਕੋਈ ਗੱਲ ਨਹੀਂ, ਫੋਨ ਚੱਕ ਲੈਣਗੇ। ਬੋਲਦੇ ਕੌਣ ਪਏ ਹੋ?
ਬਹਾਦਰ ਸਿੰਘ ਬੋਲਦਾ ਪਿਆ ਜੀ ਮੈਂ।
ਬਹਾਦਰ ਸਿੰਘ ਕਿੱਥੋਂ ਜੀ?
ਬਹਾਦਰ ਸਿੰਘ SherEPunjabBrigade ਤੋਂ, ਜਿਨ੍ਹਾਂ ਨੇ ਤੁਹਾਨੂੰ ਫੋਨ ਲਾਇਆ ਇਹ ਦੱਸਣ ਵਾਸਤੇ ਵੀ ਤੁਹਾਡਾ ਇੱਕ ਬਹੁਤ ਹੀ ਪਿਆਰਾ ਸਾਥੀ ਆਪਣਾ ਨਵੀਨ,
ਹੂੰ ਹੂੰ ਹੂੰ
ਜਿਹੜੇ ਪਿਛਲੇ ਦਿਨੀ ਆਪਣੀ ਮਾਤਾ,
ਹੂੰ ਹੂੰ ਹੂੰ
ਦੂਸਰੀ ਮਾਤਾ ਤੁਹਾਡੀ ਆਪਣੀ ਮਹਾਤਮਾ ਗਾਂਧੀ ਵਾਲੀ ਮਾਤਾ ਇੰਦਰਾ ਗਾਂਧੀ, ਉਹਨਾਂ ਕੋਲ ਜਾ ਵਰਾਜੇ ਨੇ ਤੇ ਮਾਂ ਤੇ ਮੈਨੂੰ ਲੱਗਦਾ ਤੁਸੀਂ ਜਹਾ ਵਰਾਜਣਾ ਵਾ ਤੇ ਗੰਦਾ ਹਰਕਤਾਂ ਤੋਂ ਬਾਜ਼ ਆ ਜਾਓ, ਇਹ ਤੁਹਾਨੂੰ ਵਾਰਨਿੰਗ ਹੀ ਆ ਵੀ ਹਟ ਜਾਓ।
ਹੂੰ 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 ਵਾਰਨਿੰਗ ਕਾਹਦੀ ਕਾਹਦੀ ਵਾਰਨਿੰਗ ਆ ਮੈਨੂੰ ਜੀ?
ਨਾ ਭੰਗ ਸਾਲੇ ਵਾਰਨਿੰਗ ਇਹ ਆ ਵੀ ਦੂਏ ਦਿਨ ਹੀ ਚੱਕ ਕੇ ਮੂੰਹ ਤੁਸੀਂ ਸਾਲਿਓ ਮੇਰੇ ਕਦੀ ਕਹਿ ਦਿੰਦੇ ਹੋ ਵੀ ਇੱਥੇ ਜਿਹੜੇ ਉੱਨੀ ਸੌ ਚੁਰਾਸੀ ਚ ਪੁਲਸੀਏ ਮਰੇ ਆ।
ਨਹੀਂ, ਕਿਹੜੀ ਕਿਹੜੀ ਯੂਥ ਕਿਹੜੀ ਯੂਥ ਬ੍ਰਿਗੇਡ ਤੋਂ ਬੋਲਦਾ ਉਹ ਵੀਰ? ਕਿਹੜਾ ਤੂੰ?
ਠੀਕ ਆ, ਗੱਲ ਸੁਣ, ਬਕਵਾਸ ਨਾ ਕਰ।
ਉਹ ਗੱਲ ਸੁਣ ਮੇਰੀ, ਕਿਹੜੀ ਯੂਥ ਬ੍ਰਿਗੇਡ ਆ? ਆਪਣੀ ਬ੍ਰਿਗੇਡ ਦਾ ਬੋਲ, ਮੈਨੂੰ ਤਾਂ ਨਕਲੀ ਬ੍ਰਿਗੇਡ ਕਿਹੜੀ ਆ ਤੇਰੀ?
ਅੱਛਾ ਅੱਛਾ, ਦੱਸ ਦੱਸ ਕੀ ਕਹਿਣਾ ਚਾਹੁੰਦਾ ਤੂੰ? ਅਸਲੀ ਫਿਰ ਉਹਨੂੰ ਪੁੱਛੋ ਨਵੀਨ ਨੂੰ ਜਾ ਕੇ, ਅਸਲੀ ਆ ਕਿ ਨਕਲੀ ਆ, ਤੈਨੂੰ ਲੱਗ ਜਾਊ ਫਿਰ ਪਤਾ।
ਉਹ ਕੋਈ ਉਹ ਕੋਈ ਗੱਲ ਨਹੀਂ, ਕੋਈ ਗੱਲ ਨੀ, ਤੇਰੇ ਵਰਗੇ ਨਾ ਪੰਜਾਹ ਤੇਰੇ ਵਰਗੇ ਨਾ ਤੇਰੇ ਵਰਗੇ ਪੰਜਾਹ ਫੋਨ ਕਰਦੇ ਮੈਨੂੰ ਰੋਜ਼, ਸਮਝ ਗਿਆ?
ਮੇਰੀ ਕੰਨ ਖੋਲ ਕੇ ਗੱਲ ਸੁਣ ਓਏ, ਬਾਅਦ ਬਕਵਾਸ ਨਾ ਕਰ। ਗੱਲ ਸੁਣ ਮੇਰੀ। ਪੰਜਾਹ ਫੋਨ ਕਰਦੇ ਹੋਣਗੇ, ਉਹ ਪੰਜਾਹਾਂ ਦੇ ਵਿੱਚੋਂ ਫਿਰ ਆ ਇਕਵੰਜਵਾਂ ਨਹੀਂ ਹੈਗਾ ਮੈਂ, ਇਹ ਫਿਰ ਵਾਕਈ ਆ ਪੰਜਾਹਾਂ ਚ ਨਵੀਂ ਗਿਣਤੀ ਸ਼ੁਰੂ ਹੋਈ ਆ ਮੇਰੇ ਤੇ। ਮੇਰਾ ਨੰਬਰ ਆ ਇੱਕ, ਜਿਹਦਾ ਹੋਇਆ ਨਵੀਨ ਤੋਂ ਸ਼ੁਰੂ, ਤੇ ਅਗਲਾ ਨੰਬਰ ਆ ਤੁਹਾਡਾ। ਕੰਨ ਖੋਲ ਕੇ ਗੱਲ ਸੁਣ, ਬਕਵਾਸ ਨਾ ਕਰ।
ਉਹ ਤੂੰ ਟੈਨਸ਼ਨ ਨਾ ਲੈ, ਮੇਰੇ ਨੰਬਰ ਮੇਰਾ ਨੰਬਰ ਲਾਉਣ ਵਾਲੇ ਨਾ ਮਰ ਗਏ ਹੋਏ ਆ।
ਤੈਨੂੰ ਇੱਕ ਆਇਆ ਤੈਨੂੰ ਇੱਕ ਲੈਟਰ ਮੈਂ ਪਾ ਦਿੱਤੀ ਆ, ਇਹ ਲੈਟਰ ਨੂੰ ਧਿਆਨ ਨਾਲ ਪੜ੍ਹ ਤੇ ਦੇਖ ਲਾ, ਸਾਰੀ ਜ਼ਿੰਮੇਵਾਰੀ ਪੂਰੀ ਪ੍ਰੋਪਰ ਚੱਕੀ ਆ ਤੇ ਸਾਡੇ ਕੋਲ ਸਾਰਾ ਕੁਝ ਪ੍ਰੂਫ ਪਏ ਆ ਵੀ ਇਹ ਕੀਤਾ ਵਾ।
ਹੂੰ। ਉਹ ਤੇਰਾ ਤੇਰਾ ਉਹ ਸੁਣ ਮੇਰੀ ਗੱਲ, ਮੇਰਾ ਪਰਮਾਤਮਾ ਨਾਲ ਬੈਠਾ, ਤੇਰੇ ਵਰਗੇ ਕੁੱਤਿਆਂ ਕੋਈ ਡਰਨ ਵਾਲੇ ਨਹੀਂ ਹੈਗੇ।
ਆਪਣੇ ਸ਼ੇਰ ਨੂੰ ਦੱਸਦੀ, ਤੇਰੀ ਗੱਲ ਕਿਉਂ ਸੁਣਾ, ਮੇਰਾ ਸੱਜਰਾ ਸਾਲਾ ਲੱਗਦਾ ਤੂੰ।
ਉਹ ਚੱਲ ਓਏ, ਫੋਨ ਕੱਢ ਸਾਲਿਆ ਬਾਂਦਰਾ ਜਿਹਾ, ਫੋਨ ਕਰੀ ਜਾਂਦਾ।
ਗੱਲ ਸੁਣ ਮੇਰੀ, ਜਿਹੜੀ ਤੈਨੂੰ ਗੱਲ ਦੱਸਣ ਡਿਆ ਵੀ ਆਪ ਦਾ ਕਰੋ ਤੇ ਗੰਦੀਆਂ ਹਰਕਤਾਂ ਕਰੋ ਆਪਣੀਆਂ, ਜੇ ਨਾ ਕਿਤੇ ਤੁਹਾਡਾ ਨੰਬਰ ਲੱਗਣਾ ਨਾ, ਤੁਹਾਡਾ ਤੇਰਾ ਨੰਬਰ ਹੈਗਾ ਵਾ ਚੌਥੇ ਨੰਬਰ ਤੇ, ਤੀਜੇ ਨੰਬਰ ਤੇ ਤੇਰੇ ਨੰਬਰ ਆ, ਤੇ ਉਹਨੂੰ ਤਾਂਹੀਓ ਫੋਨ ਲਾਉਣ ਡਿਆ ਵੀ ਉਹ ਮਰ ਵੀ ਉਸਤਾਦ ਤੂੰ ਤੀਜੇ ਤੇ ਤੇ ਮੈਂ ਚੌਥੇ ਦਾ
ਉਹ ਕੋਈ ਗੱਲ ਨਹੀਂ, ਕੋਈ ਗੱਲ ਨੀ, ਪਰਮਾਤਮਾ ਬੈਠਾ, ਤੇਰੇ ਵਰਗੇ ਨੰਬਰ ਲਾਉਣ ਵਾਲੇ ਪੰਜਾਹ ਤੇਰੇ ਵਰਗੇ ਤੇਰੇ ਵਰਗੇ ਪੰਜਾਹ ਨੰਬਰ ਲਾਉਣ ਵਾਲੇ ਬੈਠੇ ਆ, ਠੀਕ ਆ? ਕੋਈ ਟੈਨਸ਼ਨ ਨਹੀਂ, ਤੂੰ ਘਬਰਾ ਨਾ ਮੇਰਾ ਭਰਾ।
ਆ ਦਾਦੀ ਦਾਦੀ ਉਹ।
ਇਹ ਤੁਹਾਨੂੰ ਗਾਲਾਂ ਕੱਢਣ ਸਾਨੂੰ ਚਾਰ।
ਹੂੰ ਹੂੰ ਠੀਕ ਆ ਨਾ, ਕੋਈ ਟੈਨਸ਼ਨ
ਹਾਂ, ਪੈਸਾ ਸਾਨੂੰ ਵੀ ਚਾਰ ਗਾਲਾਂ ਕੱਢ ਲੈਂਦੇ ਹੋ।
ਤੇ ਮੇਰੀ ਗੱਲ ਸੁਣ, ਇੱਕ ਕੰਮ ਕਰ ਫਿਰ ਮੇਰਾ,
ਆਵੇ ਤੂੰ ਵੀ ਕੱਢ ਲਾ ਨਾ ਗਾਲਾਂ ਹੁਣ।
ਨਾ।
ਬਾਕੀ ਗੱਲਾਂ ਛੱਡ, ਕੰਮ ਕਰ ਇੱਕ
ਹੂੰ
ਨਹੀਂ ਨਹੀਂ, ਉਹ ਕਾਲ ਹੀ ਕੀਤੀ ਹੋਈ ਨੇ।
ਕਾਨਫਰੰਸ ਲਾ ਆਪਣੇ ਪਾਪੇ ਨੂੰ।
ਹੂੰ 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 ਕੀ ਕਰਨਾ?
ਵੀਡੀਓ ਕਾਲ ਕਰਦਾ, ਵੀਡੀਓ ਕਾਲ ਤਾਂ।
ਮੈਂ ਕਿਹਾ ਮੈਂ ਆਪਣੇ ਪਾਪੇ ਨੂੰ ਕਾਨਫਰੰਸ ਚਲਾਈ ਮਾੜੀ ਜੀ।
ਹੂੰ ਹੂੰ ਕੀ ਕਰਨਾ ਤੂੰ?
ਅੱਛਾ, ਰਿਕਾਰਡਿੰਗ ਕਰਨ ਡਿਆ, ਬੜਾ ਸਿਆਣਾ ਵਾ।
ਕੋਈ ਗੱਲ ਨਹੀਂ, ਕੋਈ ਤੂੰ ਯਾਰ ਫੋਨ ਕੱਟ ਮੇਰਾ ਭਰਾ, ਕੋਈ ਗੱਲ ਨਹੀਂ। ਤੇਰੀਆਂ ਬਰਗੇਡਾਂ ਬਰਗੂਡਾਂ ਬੜੀਆਂ ਦੇਖੀਆਂ, ਤਾਂ ਆਪਣੀ ਬਰਗੇਡ ਸਾਂਭ ਕੇ ਰੱਖ ਮੇਰਾ ਭਰਾ, ਠੀਕ ਆ?
ਫਿਰ ਕੁੱਤੇ ਬਿੱਲੇ ਭੌਂਕਦੇ ਭੈਣ ਚੋਦ ਦੱਸ ਕੇ ਸਾਲਾ ਆਇਆ।
ਬ੍ਰਿਗੇਡੀਆ ਬ੍ਰਿਗੇਡਾਂ ਤੂੰ ਤੇ ਨਹੀਂ ਦੇਖੀਆਂ ਜੇ, ਤੇ ਨਵੀਨ ਨੇ ਦੇਖੀ, ਤੁਸੀਂ ਦੇਖਣੀਆਂ ਜੇ ਉੱਤੇ ਜਾ ਕੇ।
ਕੋਈ ਗੱਲ ਨਹੀਂ, ਪ੍ਰਮਾਤਮਾ ਬੈਠਾ ਉੱਤੇ, ਤੇਰੇ ਵਰਗੇ ਕੁੱਤੇ ਸਾਨੂੰ ਉੱਤੇ ਕਰਨ ਲੱਗ ਪਏ ਤਾਂ ਸਰ ਗਿਆ, ਸਮਝ ਗਿਆ?
ਤੇ ਕਿਤੇ ਗਿਆ ਹੀ ਆ ਨਵੀਨ ਤੇ
ਆ ਜਿਹੜਾ ਮੂੰਹ ਦੇ ਅੱਗੇ ਮੂੰਹ ਦੇ ਅੱਗੇ ਕੱਪੜਾ ਰੱਖ ਕੇ ਗੱਲ ਕਰ ਰਿਹਾ ਮਾਮਾ, ਆਪਣੀ ਰਿਕਾਰਡਿੰਗ ਸੁਣਾ ਸਿੱਧੀ।
ਸੁਣਾ ਦਾ ਨਵੀਨ ਨੂੰ ਸੁਣਾਈ ਆ, ਉਹ ਕੋ ਸੁਣੀ ਗਈ।
ਉਹ ਕੋਈ ਗੱਲ ਨਹੀਂ, ਨਵੀਨ ਨਾ ਕੀਤਾ, ਪੁਲਿਸ ਬੈਠੀ ਆ, ਪੁਲਿਸ ਨੇ ਤੁਹਾਨੂੰ ਆਪੇ ਚੱਕ ਲੈਣਾ, ਟੈਨਸ਼ਨ ਨਾ ਲੈ। ਨਵੀਨ ਨਾਲ ਤੁਸੀਂ ਮਾਰਤਾ, ਕੋਈ ਗੱਲ ਨਹੀਂ, ਸਾਡਾ ਭਰਾ ਸੀ ਆਰਐਸਐਸ ਦਾ।
ਪੁਲਿਸ ਮੈਂ ਮੈਂ ਕਿਹਾ ਵੀ ਜਿੱਦਣ ਪੁਲਿਸ ਮੈਨੂੰ ਫੜ ਗਈ ਤੇ ਤੂੰ ਨਾ ਬਦਲਦੀ ਮੇਰਾ, ਤੂੰ ਆਪ ਸ਼ਰੇਆਮ ਉਦਣ ਲੱਡੂ ਵੰਡੇ ਉਹ ਫਿਰ ਜਿੱਦਣ ਤੂੰ ਕਾਤਲ ਉਹ ਤਾਂ ਦੇਣੇ ਮਾਰ ਕੇ ਤੇ ਮੈਂ ਤੈਨੂੰ ਨਹੀਂ ਦੇ ਤੇ ਹੁਣ ਤੂੰ ਆ- ਤੇਰਾ ਨੰਬਰ ਚੌਥਾ।
ਹੂੰ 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 ਕੋਈ ਗੱਲ ਨਹੀਂ, ਕੋਈ ਗੱਲ ਟੈਨਸ਼ਨ ਨਾ ਲੈ ਵੀਰ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੀਜਾ ਬਸ ਇਹੀ ਦੱਸਣ ਨੂੰ।
ਅਸੀਂ ਆਪਣੇ ਰਾਮ ਜੀ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲਾਈਨ ਤੋਂ। ਅੱਜ ਇੱਕ ਮੈਨੂੰ ਥ੍ਰੈਟ ਕਾਲ ਆਈ ਹੈ, ਜੋ ਕਿ SherEPunjabBrigade ਦੇ ਨਾਮ ਤੋਂ ਕਾਲ ਆਈ ਹੈ, ਔਰ ਉਹਦੇ ਵਿੱਚ ਸਾਫ਼ ਕਿਹਾ ਗਿਆ ਕਿ ਅਸੀਂ ਨਵੀਨ ਆਰਐਸਐਸ ਨੇਤਾ ਜਿਹੜਾ ਫਿਰੋਜ਼ਪੁਰ ਦੇ ਵਿੱਚ, ਉਹਦੀ ਟਾਰਗੇਟ ਕਿਲਿੰਗ ਕੀਤੀ ਗਈ ਹੈ ਗੋਲੀਆਂ ਮਾਰ ਕੇ, ਔਰ ਤੀਜਾ ਨੰਬਰ ਤੇਰੇ ਪ੍ਰਧਾਨ ਅਮਿਤ ਅਰੋੜਾ ਦਾ ਔਰ ਚੌਥਾ ਨੰਬਰ ਤੇਰਾ ਵਾ। ਦੇਖੋ, ਸ਼ਰੇਆਮ ਇੱਦਾਂ ਦੀਆਂ ਧਮਕੀਆਂ ਆਉਣਾ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ, ਕਿਉਂਕਿ ਅੱਗੇ ਵੀ ਪੰਜਾਬ ਦੇ ਵਿੱਚ ਕਈ ਹਿੰਦੂ ਲੀਡਰ ਔਰ ਸ਼ਿਵ ਸੈਨਾ ਲੀਡਰਾਂ ਦੀ ਜਿਹੜੀ ਟਾਰਗੇਟ ਕਿਲਿੰਗ ਕਰ ਦਿੱਤੀ ਗਈ ਹੈ, ਔਰ ਸ਼ਰੇਆਮ ਇਹ ਗੱਲ ਕਹਿਣਾ ਕਿ ਤੈਨੂੰ ਸ਼ਰੇਆਮ ਮਾਰ ਦਿੱਤਾ ਜਾਊਗਾ, ਅਗਲਾ ਨੰਬਰ ਤੁਹਾਡਾ ਵਾ, ਆਪਣਾ ਧਿਆਨ ਰੱਖੋ, ਜਿਸ ਦੀ ਅਸੀਂ ਵੀਡੀਓ ਵੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਤੱਕ ਦੇ ਦਿੱਤੀ ਹੈ। ਔਰ ਜਿਹੜਾ ਇਹਦਾ ਲੈਟਰ ਇਨ ਪਲੱਸ ਦੇਖੋ, WhatsApp ਤੇ ਆਪਣਾ ਲੈਟਰ ਪੈਡ ਵੀ ਇਹਨਾਂ ਵੱਲੋਂ ਭੇਜਿਆ ਗਿਆ ਵਾ। ਦੇਖੋ, ਅਸੀਂ ਇਹੋ ਹੀ ਮੰਗ ਕਰਾਂਗੇ ਪ੍ਰਸ਼ਾਸਨ ਕੋਲੋਂ ਕਿ ਸਾਡੇ ਪਰਿਵਾਰ ਦੀ ਔਰ ਸਾਡੀ ਜਿਹੜੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਕੀਤਾ ਜਾਵੇ। ਜੇਕਰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਹੁੰਦਾ, ਉਹਦਾ ਜ਼ਿੰਮੇਦਾਰ ਲੋਕਲ ਪ੍ਰਸ਼ਾਸਨ ਹੋਊਗਾ, ਕਿਉਂਕਿ ਸਮਾਜ ਦਾ, ਆਪਣੇ ਧਰਮ ਦਾ ਕੰਮ ਅਸੀਂ ਕਰਦੇ ਰਵਾਂਗੇ ਔਰ ਕਰਦੇ ਰਹਿਣਾ ਵਾ। ਐਸੀ ਫੋਕੀ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ, ਨਾ ਹੀ ਅਸੀਂ ਡਰਦੇ ਹਾਂ। ਔਰ ਐਸੇ ਲੋਕਾਂ ਤੇ ਪ੍ਰਸ਼ਾਸਨ ਤੁਰੰਤ ਕਾਰਵਾਈ ਕਰੇ, ਕਿਉਂਕਿ ਅੱਗੇ ਵੀ ਬਹੁਤ ਸਾਡੇ ਹਿੰਦੂ ਨੇਤਾ ਸ਼ਹੀਦ ਹੋ ਚੁੱਕੇ ਆ। ਅਸੀਂ ਨਹੀਂ ਚਾਹੁੰਦੇ, ਕਿਉਂਕਿ ਨਵੀਂ ਗੱਲ ਜਿਹੜੀ ਦੋ ਦਿਨ ਪਹਿਲਾਂ ਹੀ ਆਰਐਸਐਸ ਦੇ ਨੇਤਾ ਨਵੀਨ ਜੀ ਦੀ ਜਿਹੜੀ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਹਜੇ ਤੱਕ ਉਹਦੇ ਦੋਸ਼ੀ ਨਹੀਂ ਫੜੇ ਗਏ। ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਦੁਬਾਰਾ ਜਿਹੜੀ ਮੈਨੂੰ ਜਾਨੋਂ ਮਾਰਨ ਦੀ ਧਮਕੀ ਔਰ ਸਾਡੇ ਰਾਸ਼ਟਰੀ ਪ੍ਰਧਾਨ ਜੀ ਨੂੰ ਦਿੱਤੀ ਹੈ ਕਿ ਤੀਜਾ ਨੰਬਰ ਰਾਸ਼ਟਰੀ ਪ੍ਰਧਾਨ ਦਾ, ਚੌਥਾ ਨੰਬਰ ਤੇਰਾ ਵਾ। ਔਰ ਇਸ ਧਮਕੀ ਭਰੇ ਕਾਲ ਦਾ ਪ੍ਰਸ਼ਾਸਨ ਇੱਥੇ ਤੁਰੰਤ ਮੁਕੱਦਮਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਪਾਏ ਔਰ ਮੇਰੀ ਔਰ ਮੇਰੇ ਪਰਿਵਾਰ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੈ ਸ਼੍ਰੀ ਰਾਮ।
ਤੁਸੀਂ ਦੇਖ ਰਹੇ ਹੋ Star News Punjabi.